ਜਦੋਂ ਮਾਂ-ਬਾਪ ਜਿਉਂਦੇ ਹੋਣ ਤੇ ਉਹਨਾਂ ਦੇ ਜਵਾਨ ਧੀ ਪੁੱਤ ਚਲੇ ਜਾਣ, ਤਾਂ ਉਹਨਾਂ ਨੂੰ ਇਹੀ ਲੱਗਦਾ ਆ ਕਿ ਰੱਬ ਨੇ ਜ਼ਿਆਦਤੀ ਕਰਤੀ, ਫਿਰ ਰੱਬ ਹੈਗਾ ਵੀ ਆ ਵੀ ਲੈ ਕੇ ਜਾਣਾ ਸੀ, ਮੈਨੂੰ ਲੈ ਜਾਂਦਾ। So I can understand her feeling.
ਸੁਪਨੇ ਕਿੱਡੇ ਦੇਖੇ ਹੋਣਗੇ, 5 ਮਹੀਨੇ ਨਹੀਂ ਅਜੇ ਵਿਆਹ ਨੂੰ।
ਗੱਲ ਆ, ਧੀਆਂ ਅੱਗੋਂ ਦੋਹਤੇ ਦੋਹਤੀਆਂ ਦੇ ਸੁਪਨੇ ਸਜਾ ਲਏ ਹੋਣਗੇ। ਮੇਰੀ ਮਦਰ ਆ, ਉਹ ਹੁਣ ਇੰਡੀਆ ਆਏ ਆ, ਉਹ ਦੋਹਤੇ ਦੋਹਤੀਆਂ ਦੇ ਵਿੱਚ ਰਹਿ ਕੇ ਪੂਰੇ ਖੁਸ਼ ਸੀਗੇ, ਆਪਦੇ ਪੋਤੇ ਪੋਤੀਆਂ। ਇਹਨਾਂ ਨੂੰ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਬੱਚਿਆਂ ਦੇ ਬੱਚੇ ਪਿਆਰੇ ਹੋ ਜਾਂਦੇ ਨੇ। ਸੋ ਪਤਾ ਨਹੀਂ ਕਿੰਨੇ ਸੁਪਨੇ ਦੇਖੇ ਹੁੰਦੇ ਆ ਜਦੋਂ ਇੱਕ ਧੀ ਜੰਮਦੀ ਆ, ਫਿਰ ਉਹਨੂੰ ਪਾਲਦੇ ਆ, ਪੜ੍ਹਾਉਂਦੇ ਆ, ਲਿਖਾਉਂਦੇ ਆ। ਸੋ ਕਿੰਨੇ ਸੁਪਨੇ ਹੁੰਦੇ ਆ ਮਾਵਾਂ ਦੇ, ਪਿਓ ਦੇ ਵੀ। ਉਹ ਸੁਪਨੇ ਸਾਰਾ ਕੁਛ ਇੱਕ ਹਾਦਸਾ ਰੋਲ ਕੇ ਰੱਖ ਦਿੰਦਾ ਆ।
ਤੁਸੀਂ ਉਹ ਇੱਕ ਕੇਸ ਦੱਸਿਆ ਸੀ ਵੀ ਕੁੜੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਉਹ 'ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਨਹੀਂ, ਉਹਦੇ ਵਿੱਚ ਕੁਛ ਨਹੀਂ ਹੋਈ ਹੈਗੀ ਕਾਰਵਾਈ। ਖਰੜ ਦਾ ਕੇਸ ਆ ਤੇ ਹੁਣ ਐਸਐਸਪੀ ਸਾਹਿਬ ਨੂੰ ਉਹਨਾਂ ਨੇ ਕੰਪਲੇਂਟ ਦਿੱਤੀ ਹੈ। ਮੈਂ ਗਾਈਡ ਕਰ ਰਹੀ ਹਾਂ ਉਹਨਾਂ ਨੂੰ। ਮੈਂ ਵੀ ਖੁਦ ਹਜੇ ਅਨੇਬਲ ਹਾਂ ਕਿ ਮੈਂ ਉੱਥੇ ਜਾ ਕੇ ਉਹਦੀ ਹੈਲਪ ਕਰ ਸਕਾਂ। ਤੇ ਮੈਂ ਤਾਂ ਕਹੂੰਗੀ ਵੀ ਉਹਨਾਂ ਨੂੰ ਇਹ ਲੱਗਦਾ ਵੀ ਕਸੂਰ ਆ ਬੱਚੀ ਦਾ, ਲੜਕੀ ਦਾ, ਕਿ ਉਹ ਬਚ ਗਈ। ਜੇ ਅੱਗ ਲੱਗ ਜਾਂਦੀ ਫਿਰ ਕਰ ਲੈਂਦੇ। ਸੋ ਤੁਸੀਂ ਪ੍ਰੀਵੈਂਸ਼ਨ ਕਿਉਂ ਨਹੀਂ ਕਰਦੇ ਹੈਗੇ ਵੀ ਪਹਿਲਾਂ ਕੁਝ ਹੋਵੇ, ਉਦੋਂ ਪਹਿਲਾਂ ਜੇ ਕੁੜੀ ਨੇ ਸਿਆਣਪ ਵਰਤੀ, ਉਹਨੇ ਪਾਣੀ 'ਚ ਛਾਲ ਮਾਰ ਲਈ, ਤੇ ਤੁਸੀਂ ਸਿਆਣਪ ਨੂੰ ਸਮਝਦੇ ਕਿਉਂ ਨਹੀਂ ਗੇ? ਉਹਦਾ ਫਾਦਰ ਬਹੁਤ ਜ਼ਿਆਦਾ ਅਪਸੈਟ, ਉਹ ਗਰੀਬ ਪਰਿਵਾਰ ਇੱਕ ਮਾਲੀ ਆ, ਮਾਲੀ ਦੀ ਕਿੰਨੀ ਕੁ ਤਨਖਾਹ ਹੋਊਗੀ? ਔਰ ਉਹਦਾ ਫਾਦਰ ਇਹੋ ਜਿਹਾ ਆ, ਜਿੰਨੀ ਕੁ ਵੀ ਕਮਾਈ ਕਰਦਾ, ਸੜਕ 'ਤੇ ਕੋਈ ਪਸ਼ੂ ਦੇਖ ਲਿਆ ਜਾਂ ਮਤਲਬ ਕੋਈ ਵੀ ਦੇਖ ਲਿਆ ਨਾ ਜਾਨਵਰ ਬਿਮਾਰ ਆ, ਉਹਦੀ ਸੇਵਾ ਕਰਦਾ। ਮੇਰੇ ਕੋਲ ਇੱਕ ਇੰਜਰਡ ਡੌਗ ਆ, ਉਹਦੀ ਬਹੁਤ ਸੇਵਾ ਕੀਤੀ ਉਹਨਾਂ ਨੇ। ਸੋ ਮੈਨੂੰ ਵੀ ਫੀਲ ਹੋ ਰਿਹਾ ਵੀ ਮਤਲਬ ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਕੇਸ ਆ ਜਿਹੜੇ ਸਾਡੇ ਸਾਹਮਣੇ ਵੀ ਨਹੀਂ ਆਉਂਦੇ ਹੈਗੇ।
ਮਤਲਬ ਗੱਲ ਐ ਵੀ ਸਰਕਾਰੀ ਦਰਬਾਰੇ ਗਰੀਬਾਂ ਦੀ ਨਹੀਂ ਚੱਲਦੀ।
ਨਹੀਂ ਚੱਲਦੀ ਹੈਗੀ ਸਰਕਾਰੇ ਦਰਬਾਰੇ। ਪਾਵਰ, ਪੈਸਾ, ਸਮਝ ਨਹੀਂ ਆਉਂਦਾ ਵੀ ਇਹ ਇੰਨੇ ਇਨਸੈਂਸਿਟਿਵ ਕਿਉਂ ਹੋ ਗਏ ਆ। ਹਾਂ, ਜੇ ਤਾਂ ਦੋਨੋਂ ਪਾਸੇ ਹੀ ਗਰੀਬ ਹੋਣ, ਫੇਰ ਜ਼ਰੂਰ ਕਿਤੇ ਨਾ ਕਿਤੇ ਸੁਣਵਾਈ ਹੋ ਜਾਂਦੀ ਹੈ। ਜੇ ਤੇ ਇੱਕ ਪਾਸੇ ਪਾਵਰਫੁੱਲ ਆ ਨਾ, ਦੂਜੇ ਪਾਸੇ ਆ, ਤਾਂ ਉਹਨੂੰ ਦਬਾਉਣ ਤੇ ਜ਼ਿਆਦਾ ਲੱਗ ਜਾਂਦੇ ਆ। ਔਰ ਅੱਜ ਤਾਂ ਸਾਡਾ ਨਾ ਲਾਅ ਐਂਡ ਆਰਡਰ ਇਸ ਤਰੀਕੇ ਨਾਲ ਫੇਲ ਹੋ ਚੁੱਕਿਆ ਆ ਕਿ ਮਤਲਬ ਜਿਹਨੂੰ ਕਾਨੂੰਨ ਦਾ ਪਤਾ ਹੈ, ਸੁਣਵਾਈ ਉਹਦੀ ਵੀ ਨਹੀਂ ਹੁੰਦੀ। ਹਾਈ ਕੋਰਟ ਤੋਂ ਬਿਨਾਂ ਕੋਈ ਰਾਹ ਹੀ ਨਹੀਂ ਬਚਿਆ। ਤੁਸੀਂ ਦੇਖੋ, ਇੰਨੇ ਕੇਸਿਸ ਪੈਂਡਿੰਗ ਆ, ਤੁਸੀਂ ਹਰੇਕ ਕੇਸ ਨੂੰ ਹਾਈ ਕੋਰਟ ਦੀਆਂ ਡਾਇਰੈਕਸ਼ਨ ਦੀ ਵੇਟ ਕਰੋਗੇ ਤਾਂ ਕਿੱਡੀ ਗਲਤ ਗੱਲ ਆ। ਤੁਸੀਂ ਇੱਕ FIR ਤਾਂ ਇੱਕ ਫਸਟ ਇਨਫੋਰਮੇਸ਼ਨ ਰਿਪੋਰਟ ਹੀ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਇਨਵੈਸਟੀਗੇਸ਼ਨ ਕਰਨੀ ਹੈ, ਐਟਲੀਸਟ ਰਿਪੋਰਟ। ਹੁਣ ਸਾਡੇ ਵਾਲੇ ਕੇਸ 'ਚ ਹੀ ਦੇਖ ਲਓ, ਮੇਰੀ MLR ਦੇ ਵਿੱਚ it is clearly mention that sharp weapon use ਕੀਤੀ ਗਈ ਆ। ਮੇਰੇ 17, ਮੈਂ 15 ਬੋਲ ਰਹੀ ਸੀ, ਬਾਅਦ 'ਚ ਗਿਣਿਆ, 17 ਸਟਿਚਸ ਨੇ, ਕਿਉਂਕਿ ਜਦੋਂ ਤੁਹਾਡੇ ਲੱਗਦੀ ਹੈ ਨਾ ਨਵੀਂ ਨਵੀਂ, ਤੁਹਾਨੂੰ ਸੁਰਤ ਵੀ ਨਹੀਂ ਹੁੰਦੀ, ਨਹੀਂ ਹੁੰਦੀ ਸੁਰਤ। 17 ਸਟਿਚਸ ਨੇ ਮੇਰੇ ਔਰ ਇੰਨਾ ਡੂੰਘਾ ਜ਼ਖਮ ਆ ਕਿ ਮੇਰੀ ਹੱਡੀ ਨੂੰ ਵੀ ਚੀਰਿਆ ਹੋਇਆ ਆ। ਇਹ ਤੋਂ ਵੱਧ ਹੋਰ ਕੀ ਪ੍ਰੂਫ ਚਾਹੀਦਾ?
ਹਜੇ ਤੱਕ 26 ਨਹੀਂ ਲੱਗੀ ਹੈਗੀ। ਗੱਲਾਂ ਦੂਰ ਦੀਆਂ, ਕੱਪੜੇ ਮੇਰੇ ਫਾੜੇ ਗਏ ਆ, ਫਾੜਨ ਦੀ ਕੋਸ਼ਿਸ਼ ਹੋਈ ਆ, ਤਾਂ ਡਿਸਰੋਬ ਕਰਨ ਦੀ ਕੋਸ਼ਿਸ਼ ਹੋਈ ਆ, ਉਹ 'ਤੇ 74 ਲੱਗ ਗਈ ਆ, 76 ਨਹੀਂ ਲੱਗੀ ਅਜੇ ਤੱਕ। 76, ਉਹ 376 ਦੀ ਗੱਲ ਨਹੀਂ, ਨਵੀਂ BNS, ਠੀਕ ਹੈ, ਜਿਹਦੇ ਵਿੱਚ ਡਿਸਰੋਬ ਕਰਨ ਦੀ, ਇੱਕ ਹੁੰਦੀ ਹੈ ਕਿ outraging the modesty of women, ਇੱਕ ਹੁੰਦੀ ਹੈ ਡਿਸਰੋਬ ਕਰਨਾ।
ਨਵੀਂ ਨਵੀਂ ਵੀ ਹੈ ਨਾ।
ਆਊਟਰੇਜ ਵਾਲੀ ਧਾਰਾ ਲੱਗੀ ਹੈ, ਡਿਸਰੋਬ ਵਾਲੀ ਧਾਰਾ ਨਹੀਂ ਲੱਗੀ। ਸੋ ਇਹ ਹਾਲਾਤ ਆ। ਹੁਣ ਇਹ ਚਾਹੁੰਦੇ ਆ ਕਿ ਮੈਂ ਹਾਈ ਕੋਰਟ ਜਾਵਾਂ, ਲੱਗ ਹੀ ਰਿਹਾ ਆ। ਸੋ ਇੱਥੇ ਸਿਸਟਮ ਔਖਾ ਹੀ ਆ।
ਹਜੇ ਪੰਜਾਬ ਦੇ ਵਿੱਚ ਪੂਰਾ ਮਾਮਲਾ ਪੋਲੀਟੀਕਲ ਪ੍ਰੈਸ਼ਰ ਵੀ ਪੈ ਗਿਆ, ਤਾਂ ਵੀ ਇਹ ਹਾਲਾਤ।
ਦੇਖੋ, ਗਵਰਨਰ ਸਾਹਿਬ ਦੀ, ਸਾਡੇ ਵਾਲੇ ਕੇਸ ਦਾ ਗਵਰਨਰ ਸਾਹਿਬ ਦਾ ਪ੍ਰੈਸ਼ਰ ਸੀ, ਫਿਰ ਵੀ ਇਹ ਹਾਲਾਤ ਨੇ। ਕਿਉਂਕਿ ਦੂਜੇ ਪਾਸੇ ਹੁਣ ਮੈਨੂੰ ਨਹੀਂ ਸਮਝ ਆਉਂਦਾ, ਇੱਕ ਪਾਸੇ ਕਹਿ ਰਿਹਾ ਸਰਕਾਰ ਵੀ ਧੀਆਂ ਦੀ ਰਾਖੀ ਕੀਤੀ ਜਾਊਗੀ, ਹੈ ਨਾ, ਜਾਂ ਸਾਰੀਆਂ ਚੀਜ਼ਾਂ ਨੇ, ਫਿਰ ਹੋ ਕੀ ਰਿਹਾ ਆ? ਉਹ ਜਿਹੜੇ ਮੇਰੇ ਕੇਸ ਦੇ ਵਿੱਚ ਅਕਿਊਜ਼ਡ ਨੇ, ਉਹ ਰੋਜ਼ ਧਰਨਾ ਲਾਉਂਦੇ ਨੇ SSP ਦਫ਼ਤਰ ਦੇ ਬਾਹਰ। ਉਹ ਅਕਿਊਜ਼ਡ ਨੇ, ਤੁਸੀਂ ਉਹਨਾਂ ਨੂੰ ਅਰੈਸਟ ਕਿਉਂ ਨਹੀਂ ਕਰਦੇ? ਹੁਣ ਤਾਂ 7 ਦਿਨ ਤੋਂ ਵੀ ਵੱਧ ਦਾ ਟਾਈਮ ਹੋ ਗਿਆ, ਨੋਟਿਸ ਵਾਲਾ ਟਾਈਮ ਵੀ ਗਿਆ। So why you guys are not arresting, ਜਦ ਕਿ ਕਲੀਅਰ ਆ, ਐਵੀਡੈਂਸ ਕਲੀਅਰ ਆ, ਵੀਡੀਓਜ਼ ਤੋਂ ਕਲੀਅਰ ਆ, ਸਾਰਾ ਕੁਝ ਜ਼ਖਮਾਂ ਤੋਂ ਕਲੀਅਰ ਆ, ਹਲੇ ਵੀ ਇਹਨਾਂ ਨੂੰ ਐਵੀਡੈਂਸ ਚਾਹੀਦੇ ਆ? ਅਕਿਊਜ਼ ਆਪਦੇ ਹੱਥਾਂ ਦੇ ਵਿੱਚ ਸੱਬਲਾਂ ਫੜੀ, ਕਿਰਪਾਨਾਂ ਫੜੀ, ਸਾਫ਼ ਵੀਡੀਓਜ਼ 'ਚ ਦਿਖ ਰਹੇ ਨੇ, ਹਜੇ ਵੀ ਇਹਨਾਂ ਨੂੰ ਸਬੂਤ ਚਾਹੀਦਾ ਆ। ਸੋ ਆਹ ਤਾਂ ਸਾਡੇ ਵਾਲੇ ਕੇਸ 'ਚ ਲਾਅ ਐਂਡ ਆਰਡਰ ਆ, ਬਾਕੀ ਗਰੀਬ ਬੰਦੇ ਦੀ ਜਿਹਦੇ ਨਾਲ ਹੀ ਕੋਈ ਨਹੀਂਗਾ, ਉਹਦੀ ਤੁਸੀਂ ਕੀ ਉਮੀਦ ਕਰੋਗੇ? ਮੇਰੇ ਨਾਲ ਤਾਂ ਬਾਰ ਐਸੋਸੀਏਸ਼ਨ ਖੜੀ ਆ, ਮੇਰੇ ਲਈ ਬਾਰ ਕੌਂਸਲ ਮੇਰੀ ਖੜੀ ਆ, ਠੀਕ ਹੈ, ਬਹੁਤ ਲੋਕ ਖੜੇ ਨੇ, ਇਲਾਕੇ ਦੇ ਲੋਕ ਖੜੇ ਨੇ, ਪੰਚਾਇਤਾਂ ਖੜੀਆਂ ਨੇ। I don't know.
ਕਿਉਂਕਿ ਮੈਂ ਗਰੀਬਾਂ ਦੀ ਤਾਂ ਨੇਹਾ ਦੇ ਘਰੇ ਵੀ ਗਿਆ, ਮੈਨੂੰ ਕੋਈ, ਚਲੋ ਠੀਕ ਹੈ ਆਪਣੇ ਘਰ 'ਚ ਖਾਂਦੇ ਨੇ, ਵਧੀਆ ਨੇ, ਕੋਈ ਇੰਨੇ ਤਗੜੇ ਨਹੀਂ ਲੱਗੇ ਉਹ।
ਬਿਲਕੁਲ ਉਹੀ, ਉਹ ਤਾਂ ਜਿਹੜਾ ਜੋ ਕੁਝ ਹੋ ਗਿਆ ਨਾ, ਵਿਸ਼ਾਲ ਸੈਣੀ ਜੀ ਕਰਕੇ ਹੋ ਗਿਆ। ਜੇ ਕਿਤੇ ਉਹ ਸੈਣੀ ਸਾਹਿਬ ਉੱਥੇ ਨਾ ਹੁੰਦੇ ਤੇ ਹੈਲਪ ਕਰਨ ਵਾਲਾ ਕੋਈ ਨਾ ਹੁੰਦਾ ਨਾ, ਮੈਂ ਗਰੰਟੀ ਦਿੰਦੀ ਇਹਨਾਂ ਨੇ ਕੁਝ ਨਹੀਂ ਕਰਨਾ ਸੀ। ਇੱਥੇ ਬਹੁਤ ਚੀਜ਼ਾਂ ਨੇ, ਮਤਲਬ ਵੀ ਮੈਂ ਨਾ ਇੱਥੇ ਹੁਣ ਇੱਕ ਬੱਚੀ ਦਾ ਕੇਸ ਦੱਸਦੀ ਹਾਂ। ਕਰਤਾਰਪੁਰ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ 2021 ਦੇ ਵਿੱਚ, ਇੱਕ ਨਿੱਕੀ ਜਿਹੀ ਬੱਚੀ, ਬਾਈ, ਨਿੱਕੀ ਜਿਹੀ ਬੱਚੀ, 7 ਸਾਲ ਦੀ ਬੱਚੀ ਨੂੰ ਅਸੀਂ ਉਹਨੂੰ ਗੁੜੀਆ ਕੇਸ ਦਿੱਤਾ, ਉਹਨੂੰ ਬੰਦਾ ਬਿਠਾ ਕੇ ਲੈ ਗਿਆ ਉਹਨੂੰ। ਉਹ ਕੁੜੀ ਖੂਨ ਨਾਲ ਲੱਥ-ਪੱਥ ਬੋਰੀ 'ਚ ਬੰਨੀ ਹੋਈ ਸੜਕ ਦੇ ਕਿਨਾਰਿਓਂ ਮਿਲੀ ਆ। ਬੱਚੀ ਦਾ ਬਰੂਟਲੀ ਰੇਪ ਕੀਤਾ ਗਿਆ, ਉਹਦੀਆਂ ਮਲਟੀਪਲ ਸਰਜਰੀ ਹੋਈਆਂ, ਬੰਦਾ ਫਰਾਰ ਆ ਔਰ ਉਹਨੂੰ ਕੰਪਨਸੇਸ਼ਨ ਤੱਕ ਨਹੀਂ ਕੋਰਟ ਵੱਲੋਂ ਦਿੱਤੀ ਗਈ, ਜਦਕਿ ਕੋਰਟ ਲਾਅ ਕਲੀਅਰ ਆ ਕਿ ਜੇ ਅਨਟ੍ਰੇਸਡ ਰਹਿ ਗਿਆ ਤਾਂ ਤੁਸੀਂ ਇਨਸਾਫ ਦਓਗੇ। ਸਰਕਾਰ ਦੀ ਜ਼ਿੰਮੇਵਾਰੀ ਨਹੀਂ ਉਸ ਬੱਚੇ ਦੀ ਜ਼ਿੰਦਗੀ ਬਣਾਉਣਾ? ਡਿਸਟਰਬ ਹੋ ਜਾਊਗਾ ਨਾ, ਬੰਦ ਕਰ ਦੇ।
ਸੋ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਉਹਨੂੰ ਇਨਸਾਫ ਦੇਣਾ? ਮੈਂ ਬਹੁਤ ਸਾਰੀਆਂ ਚਿੱਠੀਆਂ ਲਿਖ ਚੁੱਕੀ ਹਾਂ, ਮੈਂ PM ਨੂੰ ਚਿੱਠੀ ਲਿਖ ਚੁੱਕੀ ਹਾਂ, ਉਹਦੇ ਵਿੱਚ ਮੈਂ DLSA ਨੂੰ ਲਿਖ ਚੁੱਕੀ ਹਾਂ, ਮੈਂ ਸਟੇਟ ਲੀਗਲ ਏਡ ਨੂੰ ਲਿਖ ਚੁੱਕੀ ਹਾਂ। ਹੁਣ ਮੇਰੇ ਕੋਲ ਬਚਿਆ ਕੀ ਆ? PIL। ਹਰ ਚੀਜ਼ ਲਈ ਅਸੀਂ ਕੋਰਟ ਜਾਈਏ, ਕਿਤੇ ਤਾਂ ਇਨਸਾਫ ਮਿਲੇ। ਕਿਤੇ ਤਾਂ ਸਾਨੂੰ ਕੋਰਟ ਜਾਣ ਤੋਂ ਬਿਨਾਂ, ਕੋਰਟ ਕੋਲ ਤਾਂ ਆਲਰੇਡੀ ਕੇਸਿਸ ਇੰਨੇ ਪੈਂਡਿੰਗ ਆ, ਤੁਸੀਂ ਕੋਰਟ ਦੇ ਉੱਤੇ ਕਿੰਨਾ ਕੁ ਹਾਈ ਕੋਰਟ ਦੇ ਉੱਤੇ ਬੋਝ ਪਾਉਣਾ ਚਾਹੁੰਦੇ ਹੋ ਹਰ ਚੀਜ਼ ਲਈ? Very disappointed.
ਮਤਲਬ ਇਹੋ ਜਿਹੇ ਨੇਹਾ ਇੱਕ ਨਹੀਂ ਹੈ, ਇਹੋ ਜਿਹੇ ਬੜੇ ਕੇਸਿਸ ਨੇ।
ਬਹੁਤ ਨੇ। ਨੇਹਾ ਤਾਂ ਸ਼ਾਇਦ ਇਹਦੀ ਪਹਿਲਾਂ ਵੀਡੀਓ ਵਾਇਰਲ ਹੋ ਗਈ ਸੀਗੀ, ਥੋੜਾ ਵਿਸ਼ਾਲ ਜੀ ਨੇ ਕੇਸ ਚੱਕ ਲਿਆ, ਥੋੜਾ ਕਿਤੇ ਨਾ ਕਿਤੇ ਕੁੜੀ ਪੰਜਾਬ ਦੀ ਆ ਤੇ ਹਰਿਆਣੇ ਦੇ, ਉਹ ਹਿਮਾਚਲ ਦਾ, ਥੋੜਾ ਉਸ ਚੀਜ਼ ਕਰਕੇ ਕੇਸ ਹਾਈਲਾਈਟ ਹੋ ਗਏ। ਇੱਥੇ ਤਾਂ ਪਤਾ ਹੀ ਨਹੀਂ ਕਿੰਨਿਆਂ ਨਾਲ ਕੀ ਕੁਛ ਹੁੰਦਾ ਆ, ਸਾਹਮਣੇ ਵੀ ਨਹੀਂ ਆਉਂਦੇ ਕੇਸ, ਸੁਣਵਾਈ ਵੀ ਨਹੀਂ ਹੁੰਦੀ। ਇੱਕ ਮੈਨੂੰ ਮਾਨਸੇ ਤੋਂ ਨਹੀਂ, ਮਲੇਰਕੋਟਲੇ ਤੋਂ ਕਿਸੇ ਨੇ ਕੰਟੈਕਟ ਕੀਤਾ ਸੀ, ਮਲੇਰਕੋਟਲੇ ਤੋਂ। ਉਹ ਕਹਿੰਦਾ ਕਿ ਮੇਰੀ ਭੈਣ ਨੂੰ ਰੇਪ ਕੀਤਾ ਗਿਆ, ਮੇਰੀ ਭੈਣ ਤੇ ਐਸਿਡ ਪਾ ਕੇ ਉਹਨੂੰ ਜਾਲਿਆ ਗਿਆ। ਉਹਨੇ ਮੈਨੂੰ ਫੋਟੋਜ਼ ਵੀ ਭੇਜੀਆਂ ਸੀ ਅੱਜ ਤੋਂ 12-13 ਸਾਲ ਪਹਿਲਾਂ। ਪਰ ਸਾਰਾ ਕੁਛ ਕਿਉਂਕਿ ਉੱਥੇ ਪੋਲੀਟੀਕਲੀ ਇਨਫਲੂਐਂਸ ਬੰਦੇ ਸੀਗੇ ਤੇ ਸਾਰਾ ਕੇਸ ਰਫਾ ਦਫਾ ਕਰ ਦਿੱਤਾ ਗਿਆ, ਉਹਨੂੰ ਇਨਸਾਫ ਨਹੀਂ ਮਿਲਿਆ। ਇਹੋ ਜਿਹੇ ਬਹੁਤ ਸਾਰੇ ਕੇਸਿਸ ਨੇ। ਕਿਤੇ ਕਿਤੇ ਇਨਸਾਫ ਲਈ ਅਸੀਂ ਕਿਹਦੇ ਕਿਹਦੇ ਨਾਲ, ਮੇਰੇ ਵਰਗੇ ਲੋਕ ਵੀ ਆ, ਕਿਹਦੀ ਕਿਹਦੀ ਹੈਲਪ ਕਰਦੇ ਫਿਰਨਗੇ? ਕਿਤੇ ਤਾਂ ਸਰਕਾਰ ਆਪਦੀ ਜ਼ਿੰਮੇਵਾਰੀ ਸਮਝੇ ਕਿ ਸਿਰਫ ਐਡਵਰਟਾਈਜ਼ਮੈਂਟ ਹੀ ਕਰਨੀ ਆ। ਸਾਡੀ ਲੜਾਈ ਇਕੱਲੀ ਨਸ਼ੇ ਵਿਰੁੱਧ ਨਹੀਂ ਗੀ, ਸਾਨੂੰ ਇਨਸਾਫ ਵੀ ਤਾਂ ਚਾਹੀਦਾ ਲੋਕਾਂ ਦੇ। ਜੇ ਲੋਕਾਂ ਦੀ ਆਮ ਜ਼ਿੰਦਗੀ ਪ੍ਰੋਟੈਕਟਡ ਨਹੀਂ ਹੈਗੀ, ਫਿਰ ਅਸੀਂ ਹੋਰ ਕੀ, ਕਿੱਥੋਂ ਸੁਨਹਿਰਾ ਪੰਜਾਬ ਬਣਾ ਲਾਂਗੇ, ਜਿੱਥੇ ਲੋਕ ਸੁੱਖ ਦੀ ਜ਼ਿੰਦਗੀ ਨਹੀਂ ਜੀ ਸਕਦੇ, ਜਿੱਥੇ ਲੋਕਾਂ ਨੂੰ ਇਹ ਆ ਕਿ ਅਸੀਂ ਪੁਲਿਸ ਥਾਣੇ ਜਾਵਾਂਗੇ ਵੀ ਸਾਨੂੰ ਪਹਿਲਾਂ ਤਾਂ ਉਹਨੇ ਟੁੱਟ ਕੇ ਪੈਣਾ ਆ, ਤੇ ਟੁੱਟ ਕੇ ਪੈ ਜਾਣਾ ਤੇ ਡਰਾ ਕੇ ਭਜਾ ਦੇਣਾ, ਉਹਨਾਂ ਨਾਲ ਸਹੀ ਤਰੀਕੇ ਨਾਲ ਡੀਲ ਨਹੀਂ ਕਰਨਾ, ਤੇ ਫਿਰ ਇਨਸਾਫ ਦੀ।